ਅੱਜ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ ਅ, ਦੀ ਆਫਿਸ ਬੀਅਰਰਸ ਦੀ ਪ੍ਰੈਜ਼ੀਡੈਂਟ ਦੀ ਵੋਟ ਪੋਸਟ ਵਾਸਤੇ ਅੱਜ ਪੋਲਿੰਗ ਹੋਈ, ਜਿਹਦੇ ਵਿੱਚ ਇੱਕ ਸੌ ਸਤਾਹਠ ਟੋਟਲ ਵੋਟਾਂ ਪਈਆਂ ਔਰ ਉਹਦੇ ਵਿੱਚੋਂ ਇਕਾਨਵੇਂ ਵੋਟਾਂ ਜਿਹੜੀਆਂ ਸੀਗੀਆਂ ਉਹ ਸਤਨਾਮ ਸਿੰਘ ਜੀ ਐਡਵੋਕੇਟ ਨੂੰ ਪਈਆਂ, ਤਰਵੰਜਾ ਵੋਟਾਂ ਉਹਦੇ ਵਿੱਚੋਂ ਪਈਆਂ ਜੀ ਦੌਲਤ ਸਿੰਘ ਚਬਰੇਵਾਲ ਜੀ ਨੂੰ ਤੇ ਤੇਈ ਵੋਟਾਂ ਜਿਹੜੀਆਂ ਪਈਆਂ ਜਸਵਿੰਦਰ ਸਿੰਘ ਸੈਣੀ, ਜੋ ਕਿ ਥਰਡ ਕੰਟੈਸਟੈਂਟ ਸੀਗੇ। ਤੇ ਇਸ ਕਰਕੇ ਹੁਣ ਅਹ, ਸ਼੍ਰੀ ਸਤਨਾਮ ਸਿੰਘ ਜੀ ਅਹ, ਮੱਸੇਵਾਲ ਜੋ ਹੈਗੇ ਆ, ਉਹ ਪ੍ਰੈਜ਼ੀਡੈਂਟ ਚੁਣੇ ਗਏ ਆ ਬਾਰ ਐਸੋਸੀਏਸ਼ਨ ਸ੍ਰੀ ਅਨੰਦਪੁਰ ਸਾਹਿਬ ਦੇ। ਇਹਨਾਂ ਤੋਂ ਇਲਾਵਾ ਜੋ ਪਹਿਲੇ ਨੋਮੀਨੇਸ਼ਨਸ ਹੋਏ ਸੀਗੇ, ਉਹਦੇ ਚ ਕੁਝ ਜਿਹੜੇ ਆਫਿਸ ਬੀਅਰਰ ਸੀਗੇ, ਜਿੱਦਾਂ ਕਿ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਵਿਸ਼ਾਲ ਰਾਣਾ ਜੀ ਔਰ ਸੈਕਟਰੀ ਸਾਹਿਬ ਸ਼੍ਰੀ ਅ, ਨਿਖਿਲ ਭਾਰਦਵਾਜ ਜੀ, ਜੁਆਇੰਟ ਸੈਕਟਰੀ ਮਿਸਿਸ ਮਿਸ ਅਮਨਪ੍ਰੀਤ ਕੌਰ ਔਰ ਅ, ਉਸ ਤੋਂ ਬਾਅਦ ਕੈਸ਼ੀਅਰ ਲਈ ਸੀਗੇ ਮਨੀਸ਼ ਪਟੋਲ।
ਕੈਸ਼ੀਅਰ ਲਈ ਮਨੀਸ਼ ਭਰੋਲ ਜੀ,
ਉਸ ਤੋਂ ਬਾਅਦ ਤਿੰਨ ਸਾਡੇ ਐਗਜ਼ੈਕਟਿਵ ਮੈਂਬਰ ਸੀਗੇ, ਇੱਕ ਪੂਨਮ ਸਿੰਘ ਜੀ, ਇੱਕ ਅ, ਮਨੀਸ਼ਾ ਐਂਡ ਇੱਕ ਅਭਿਸ਼ੇਕ ਸ਼ਰਮਾ ਜੀ।
ਅਭਿਸ਼ੇਕ ਕੁਮਾਰ ਜੀ।
ਤੇ ਅੱਜ ਕੁੱਲ ਇੱਕ ਸੌ ਸਤਾਹਠ ਵੋਟਾਂ ਸੀਗੀਆਂ।
ਕੁੱਲ ਕਿੰਨੀਆਂ ਵੋਟਾਂ ਸੀਗੀਆਂ ਸਰ?
ਇੱਕ ਕੋਈ ਖਰਾਬ ਨਹੀਂ ਨਿਕਲੀ, ਬਿਲਕੁਲ ਸਾਰੀ
ਕੋਈ ਖਰਾਬ?
ਸਾਰੀ ਵੈਲਿਡ ਵੋਟ ਹੈ ਜੀ।
ਵੈਲਿਡ ਸੀਗੀਆਂ ਔਰ ਸਾਰੇ ਅਹ, ਉਹਦੇ ਵਿੱਚੋਂ ਇਕਾਨਵੇਂ ਉਹਨਾਂ ਨੂੰ ਪਈਆਂ ਜਿਹੜੇ ਜਿੱਤੇ ਆ ਸਤਨਾਮ ਸਿੰਘ ਜੀ, ਦੌਲਤ ਸਿੰਘ ਚੋਹੜਲ ਜੀ ਨੂੰ ਤਰਵੰਜਾ ਤੇ ਜਸਵਿੰਦਰ ਸਿੰਘ, ਹਾਂਜੀ, ਉਹਨਾਂ ਨੂੰ ਤੇਈ ਤੇਈ ਵੋਟਾਂ ਪਈਆਂ ਬਸ।
ਤੇ ਤੇਈ ਜਸਵਿੰਦਰ ਸਿੰਘ ਗੋਲੜੀ, ਜਿਹੜੇ ਥਰਡ ਕੈਂਡੀਡੇਟ ਆਏ ਪ੍ਰੈਜ਼ੀਡੈਂਟ ਲਈ।
ਸਾਰੀ ਬਾਰ ਦਾ, ਸਾਰੇ ਰਿਸਪੈਕਟੇਬਲ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ। ਮੈਂ ਇਹਨਾਂ ਦੀਆਂ ਉਮੀਦਾਂ ਤੇ ਪੂਰਾ ਪੂਰਾ ਖ- ਖਰਾ ਉਤਰਾਂਗਾ। ਮੈਂ ਬਾਰ ਦੀ ਵੈਲਫੇਅਰ ਵਾਸਤੇ ਜੋ ਮੇਰੇ ਤੋਂ ਹੋ ਸਕਿਆ, ਮੈਂ ਉਹ ਕੰਮ ਕਰੂੰਗਾ।